ਸੋਚਾਂ ਵਿੱਚ ਡੁੱਬਾ ਦਿਮਾਗ ਮੇਰਾ, ਸੋਚਾਂ ਵਿੱਚ ਡੁੱਬਾ ਇਹ ਦਿਮਾਗ ਮੇਰਾ, ਚੱਲ ਪਿਆ ਮਜਬੂਨ ਦੀ ਭਾਲ ਅੰਦਰ। ਅੱਗ ਜੇਠ ਮਹੀਨੇ ਦੀ, ਅੱਗ ਜੇਠ ਮਹੀਨੇ ਦੀ ਵੇਖ ਕੇ ਤੇ ਖੂਨੀ ਸੀਨ ਆਇਆ ਇੱਕ ਦਿਮਾਗ ਅੰਦਰ। ਤੱਤੀ ਤਵੇ ਤੇ ਬੈਠਾ, ਤੱਤੀ ਤਵੀ ਤੇ ਬੈਠਾ ਗੁਰੂ ਅਰਜਨ, ਤੱਤੀ ਤਵੀ ਤੇ ਬੈਠਾ ਗੁਰੂ ਅਰਜਨ, ਫਰਕ ਪਿਆ ਨਾ ਰਤੀ ਜ਼ਲਾਲ ਅੰਦਰ। ਭਾਣਾ ਮੰਨ ਕੇ, ਭਾਣਾ ਮੰਨ ਕੇ ਪਾਣੀ ਦਾ ਲਾਲ ਸੋਹਣਾ, ਭਾਣਾ ਮੰਨ ਕੇ ਪਾਣੀ ਦਾ ਲਾਲ ਸੋਹਣਾ, ਖੁਸ਼ਹਾਲ ਦਿਸਦਾ ਹਰ ਇੱਕ ਹਾਲ ਅੰਦਰ, ਖੁਸ਼ਹਾਲ ਦਿਸਦਾ ਹਰ ਇੱਕ ਹਾਲ ਅੰਦਰ। ਤਾਰ ਨਾਲ ਕਰਤਾਰ ਦੇ ਜੋੜ ਕੇ ਤੇ, ਤਾਰ ਨਾਲ ਕਰਤਾਰ ਦੇ ਜੋੜ ਕੇ ਤੇ, ਭਾਣਾ ਉਸੀ ਦਾ ਮੰਨੀ ਜਾ ਰਿਹਾ ਹੈ। ਆਪ ਬੈਠ ਕੇ, ਆਪ ਬੈਠ ਕੇ ਬਲਦੀ ਅੱਗ ਉੱਤੇ ਠੰਡ ਸਾਰੇ ਸੰਸਾਰ ਨੂੰ ਪਾ ਰਿਹਾ ਹੈ, ਠੰਡ ਸਾਰੇ ਸੰਸਾਰ ਨੂੰ ਪਾ ਰਿਹਾ ਹੈ।